ਉੱਚੀ ਆਵਾਜ਼ ਨਾਲ ਬੋਲੀਏ ਹਾਲੇਲੂਇਆ, ਹਾਲੇਲੂਇਆ। ਮਿਲ ਕੇ ਬੋਲੀਏ ਖੁਸ਼ੀ ਨਾਲ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਜਗ੍ਹਾ ਮੌਜੂਦ ਪਰਮੇਸ਼ਵਰ ਦੇ ਵਿੱਚ ਪ੍ਰਸਿੱਧ ਪ੍ਰਭੂ ਦੇ ਦਾਸ ਔਰ ਜਿੰਨੀ ਸਮੂਹ ਕਲੀਸਿਆ ਔਰ ਜਿੰਨੇ ਆਦਰ ਦੇ ਯੋਗ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਪ੍ਰਧਾਨ, ਸਭਨਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਔਰ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦੇ ਹਾਂ ਅੱਜ ਦੇ ਇਸ ਸਮੇਂ ਦੇ ਲਈ ਕਿ ਜੋ ਪ੍ਰਭੂ ਨੇ ਸਾਡੇ ਸਭਨਾਂ ਦੇ ਜੀਵਨ ਦੇ ਵਿੱਚ ਦਿੱਤਾ ਹੈ, ਔਰ ਖਾਸ ਕਰਕੇ ਇਸ ਸਮੇਂ ਲਈ ਕਿ ਜੋ ਪਰਮੇਸ਼ਵਰ ਨੇ ਸਾਡੇ ਜੀਵਨ 'ਚ ਵੀ ਦਿੱਤਾ ਹੈ ਕਿ ਅਸੀਂ ਇਸ ਜਗ੍ਹਾ ਤੇ ਪ੍ਰਭੂ ਦੇ ਕੰਮ ਨੂੰ ਕਰ ਸਕੀਏ, ਪਰਮੇਸ਼ਵਰ ਦੀ ਸੇਵਾ ਨੂੰ ਕਰ ਸਕੀਏ। ਔਰ ਅੱਜ ਇਸ ਸਮੇਂ ਤੁਹਾਡੇ ਸਾਹਮਣੇ ਬੱਚੇ ਜਿਹੜੇ ਖੜੇ ਨੇ, ਇਸ ਸਮੇਂ ਤੁਹਾਡੇ ਸਾਹਮਣੇ ਇੱਕ ਐਕਟ ਇਹਨਾਂ ਦੁਆਰਾ ਤਿਆਰ ਕੀਤਾ ਗਿਆ ਆ, ਜਿਸ ਐਕਟ ਦੇ ਵਿੱਚ ਇਹ ਤੁਹਾਡੇ ਸਾਹਮਣੇ ਪ੍ਰਭੂ ਯੀਸ਼ੂ ਮਸੀਹ ਦੇ ਮਹੱਤਵ ਨੂੰ ਦਰਸਾਉਣਗੇ, ਪ੍ਰਭੂ ਯੀਸ਼ੂ ਮਸੀਹ ਦੇ ਮਹੱਤਵ ਨੂੰ ਦੱਸਣਗੇ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਪਣੇ ਜੀਵਨ ਕਾਲ ਦੇ ਵਿੱਚ ਜਦੋਂ ਤੁਸੀਂ ਵਿਚਰਦੇ ਆ, ਆਪਣੇ ਆਲੇ ਦੁਆਲੇ ਸੰਸਾਰ ਦੇ ਵਿੱਚ ਵਿਚਰਦੇ ਆ, ਤੁਸੀਂ ਇਸ ਚੀਜ਼ ਨੂੰ ਨੋਟਿਸ ਕੀਤਾ ਹੋਵੇਗਾ, ਆਪਣੇ ਜੀਵਨ ਦੇ ਵਿੱਚ ਦੇਖਿਆ ਹੋਵੇਗਾ ਕਿ ਹਰ ਇਨਸਾਨ ਅੱਜ ਦੇ ਸਮੇਂ ਦੇ ਵਿੱਚ ਆਪਣੇ ਹੀ ਘਮੰਡ ਦੇ ਵਿੱਚ ਚੱਲਦਾ ਹੈ। ਹਰ ਇਨਸਾਨ ਆਪਣੀ ਹੀ ਦੌਲਤ ਸ਼ੋਹਰਤ ਨੂੰ ਲੈ ਕੇ, ਬੁੱਧ ਨੂੰ ਲੈ ਕੇ, ਆਪਣੀ ਤਾਕਤ ਨੂੰ ਲੈ ਕੇ, ਆਪਣੀ ਸੁੰਦਰਤਾ ਨੂੰ ਲੈ ਕੇ ਆਪਣੇ ਘਮੰਡ ਦੇ ਵਿੱਚ ਰਹਿੰਦਾ ਆ ਔਰ ਉਹਦੇ ਜੀਵਨ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦਾ ਮਹੱਤਵ ਕੋਈ ਨਹੀਂ ਆ। ਔਰ ਉਸੇ ਮਹੱਤਵ ਨੂੰ ਇਸ ਐਕਟ ਦੇ ਦੁਆਰਾ ਤੁਹਾਡੇ ਵਿੱਚ ਪ੍ਰਸਤੁਤ ਕੀਤਾ ਜਾਵੇਗਾ। ਪ੍ਰਭੂ ਯੀਸ਼ੂ ਮਸੀਹ ਦੇ ਮਹੱਤਵ ਨੂੰ ਤੁਹਾਡੇ ਜੀਵਨ ਦੇ ਵਿੱਚ ਦੱਸਿਆ ਜਾਵੇਗਾ, ਸਾਡੇ ਜੀਵਨ ਦੇ ਵਿੱਚ ਦੱਸਿਆ ਜਾਵੇਗਾ ਕਿ ਪ੍ਰਭੂ ਯੀਸ਼ੂ ਮਸੀਹ ਦਾ ਕੀ ਮਹੱਤਵ ਹੈ। ਔਰ ਇਸ ਐਕਟ ਦੇ ਦੁਆਰਾ ਅਸੀਂ ਉਸ ਨੂੰ ਸਮਝਣਾ ਆ, ਸਿੱਖਣਾ ਆ ਔਰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ ਆ ਕਿ ਸਾਡੇ ਜੀਵਨ ਦੇ ਵਿੱਚ ਮੁੱਖ ਜਿਹੜਾ ਮਹੱਤਵ ਆ, ਉਹ ਪ੍ਰਭੂ ਯੀਸ਼ੂ ਮਸੀਹ ਹੀ ਆ। ਬਾਕੀ ਸਾਰਾ ਕੁਝ ਕੀ ਆ? ਜ਼ੀਰੋ ਆ। ਮੇਰੇ ਅਜ਼ੀਜ਼ੋ, ਅੱਜ ਇਸ ਸਮੇਂ ਦੇ ਵਿੱਚ ਔਰ ਅੱਜ ਦੇ ਇਸ ਯੁੱਗ ਦੇ ਵਿੱਚ ਜਿਸ ਵਿੱਚ ਅਸੀਂ ਚੱਲ ਰਹੇ ਹਾਂ, ਹਰ ਇਨਸਾਨ ਆਪਣੇ ਜੀਵਨ ਨੂੰ ਚਲਾਉਂਦੇ ਸਮੇਂ, ਆਪਣੇ ਜੀਵਨ ਦੇ ਵਿੱਚ ਚੱਲਦੇ ਸਮੇਂ ਆਪਣੀ ਬੁੱਧ ਦੇ ਉੱਤੇ ਬਹੁਤ ਜ਼ਿਆਦਾ ਭਰੋਸਾ ਕਰਦਾ ਹੈ। ਹਰ ਇਨਸਾਨ ਜਿਹੜਾ ਵੀ ਅੱਜ ਦੁਨੀਆ ਦੇ ਵਿੱਚ ਆ, ਉਹਨੂੰ ਆਪਣੀ ਬੁੱਧ ਤੇ ਬਹੁਤ ਮਾਣ ਆ ਕਿ ਮੈਂ ਜਿਹੜਾ ਆ ਬਹੁਤ ਬੁੱਧਵਾਨ ਆ ਔਰ ਮੇਰਾ ਜੀਵਨ ਕਾਲ ਚੱਲ ਰਿਹਾ ਆ, ਮੇਰਾ ਸਾਰਾ ਕੁਝ ਚੱਲ ਰਿਹਾ ਆ ਔਰ ਮੈਂ ਬਣਿਆ ਆ ਤੇ ਮੈਂ ਆਪਣੀ ਬੁੱਧ ਦੇ ਨਾਲ ਹੀ ਚੱਲ ਰਿਹਾ ਆ, ਮੈਂ ਸਾਰਾ ਕੁਝ ਆਪਣੀ ਬੁੱਧ ਨਾਲ ਚਲਾ ਰਿਹਾ ਆ। ਪਰ ਸੱਚਾਈ ਇਸ ਤੁਹਾਡੇ ਸਾਹਮਣੇ ਆ ਕਿ ਜਿਹੜੀ ਇਨਸਾਨੀ ਬੁੱਧ ਆ, ਉਹ ਬਿਲਕੁਲ ਕੀ ਹੈ? ਜ਼ੀਰੋ ਹੈ। ਇਨਸਾਨੀ ਬੁੱਧ ਕੀ ਹੈ? ਜ਼ੀਰੋ ਹੈ। ਸੋ ਇਹ ਜ਼ੀਰੋ ਬੁੱਧ ਹੈ ਜਿਹੜਾ ਇਨਸਾਨ ਆਪਣੀ ਬੁੱਧ ਨੂੰ ਲੈ ਕੇ ਚੱਲਦਾ ਹੈ।
ਉਸ ਤੋਂ ਬਾਅਦ ਜਦੋਂ ਇਨਸਾਨ ਦੇ ਕੋਲ ਬੁੱਧ ਹੈ, ਉਹ ਆਪਣੀ ਬੁੱਧ ਦਾ ਇਸਤੇਮਾਲ ਕਰਕੇ ਆਪਣੇ ਲਈ ਧਨ ਦੌਲਤ ਦੌਲਤ ਤੇ ਸ਼ੌਹਰਤ ਨੂੰ ਕਮਾ ਲੈਂਦਾ ਆ। ਜਦੋਂ ਉਹ ਦੌਲਤ ਔਰ ਸ਼ੌਹਰਤ ਨੂੰ ਕਮਾ ਲੈਂਦਾ ਆ, ਤੇ ਉਹਦੇ ਜੀਵਨ ਦੇ ਵਿੱਚ ਉਹਦੇ ਅੰਦਰ ਇੱਕ ਘਮੰਡ ਰਹਿੰਦਾ ਆ ਕਿ ਮੇਰਾ ਜੀਵਨ ਜਿਹੜਾ ਆ ਉਹ ਚੱਲ ਰਿਹਾ ਆ ਮੇਰੀ ਦੌਲਤ ਦੇ ਨਾਲ, ਮੇਰੀ ਸ਼ੌਹਰਤ ਦੇ ਨਾਲ, ਮੇਰਾ ਪਰਿਵਾਰ ਚੱਲ ਰਿਹਾ ਹੈ ਮੇਰੀ ਦੌਲਤ ਦੇ ਨਾਲ, ਮੇਰੀ ਸ਼ੌਹਰਤ ਦੇ ਨਾਲ। ਪਰ ਸੱਚਾਈ ਤੁਹਾਡੇ ਸਾਹਮਣੇ ਆ ਕਿ ਇਨਸਾਨ ਦੀ ਕਮਾਈ ਗਈ ਦੌਲਤ, ਉਹਦੀ ਕਮਾਇਆ ਗਿਆ ਨਾਮ, ਉਹਦੀ ਕਮਾਈ ਗਈ ਸ਼ੌਹਰਤ ਜਿਹੜੀ ਆ ਉਹ ਕੀ ਆ? ਉੱਚੀ ਆਵਾਜ਼ ਨਾਲ ਬੋਲੀਏ, ਕੀ ਆ? ਜ਼ੀਰੋ ਆ। ਉਹਦਾ ਕੋਈ ਵੀ ਮੁੱਲ ਨਹੀਂ ਆ। ਜੋ ਕੁਝ ਮਰਜ਼ੀ ਇਨਸਾਨ ਕਮਾ ਲਵੇ, ਪਰ ਉਹਦਾ ਮੁੱਲ ਕੋਈ ਵੀ ਨਹੀਂ ਆ, ਉਹ ਬਿਲਕੁਲ ਜ਼ੀਰੋ ਆ। ਜਦੋਂ ਇਨਸਾਨ ਦੌਲਤ ਸ਼ੋਹਰਤ ਕਮਾ ਲੈਂਦਾ ਆ, ਤੇ ਇਹਦੀ ਸੱਚਾਈ ਤੁਹਾਡੇ ਸਾਹਮਣੇ ਇਹ ਆ ਕਿ ਇਹ ਜ਼ੀਰੋ ਆ। ਉਸ ਤੋਂ ਬਾਅਦ ਜਦੋਂ ਇਨਸਾਨ ਦੇ ਕੋਲ ਬੁੱਧ ਹੁੰਦੀ ਆ, ਆਪਣੀ ਆਪਣੀ ਸਮਝ, ਆਪਣੀ ਬੁੱਧ ਹੁੰਦੀ ਆ, ਦੌਲਤ ਸ਼ੋਹਰਤ ਆ ਜਾਂਦੀ ਆ, ਉਸ ਦੌਲਤ ਸ਼ੋਹਰਤ ਦੇ ਨਾਲ ਔਰ ਆਪਣੀ ਬੁੱਧ ਦੇ ਨਾਲ ਉਹ ਕੀ ਆ, ਆਪਣੇ ਆਪ ਨੂੰ ਬਹੁਤ ਹੀ ਸੁੰਦਰ ਬਣਾ ਲੈਂਦਾ ਆ। ਆਪਣੇ ਆਪ ਨੂੰ ਕੀ ਬਣਾ ਲੈਂਦਾ ਆ? ਸੁੰਦਰ ਬਣਾ ਲੈਂਦਾ ਆ। ਔਰ ਉਹ ਸੋਚਦਾ ਆ ਕਿ ਮੈਂ ਬਹੁਤ ਸੁੰਦਰ ਆ, ਮੈਂ ਬਹੁਤ ਸੋਹਣਾ ਆ, ਮੇਰੇ ਵਰਗਾ ਇਸ ਧਰਤੀ ਦੇ ਉੱਤੇ ਕੋਈ ਨਹੀਂ ਆ, ਮੇਰੀ ਸੁੰਦਰਤਾ ਹੀ ਮੇਰੇ ਲਈ ਸਾਰਾ ਕੁਝ ਆ। ਪਰ ਸੱਚਾਈ ਤੁਹਾਡੇ ਸਾਹਮਣੇ ਆ ਕਿ ਇਨਸਾਨ ਦੀ ਸੁੰਦਰਤਾ ਜਿਹੜੀ ਆ ਉਹ ਕੀ ਆ? ਉੱਚੀ ਆਵਾਜ਼ ਨਾਲ ਬੋਲੀਏ, ਕੀ ਆ? ਇਨਸਾਨ ਦੀ ਸੁੰਦਰਤਾ ਕੀ ਆ? ਜ਼ੀਰੋ ਆ। ਇਨਸਾਨ ਕਿੰਨਾ ਵੀ ਸੁੰਦਰ ਹੋ ਜਾਵੇ, ਪਰ ਇਨਸਾਨ ਦੀ ਸੁੰਦਰਤਾ ਬਿਲਕੁਲ ਕੀ ਆ? ਜ਼ੀਰੋ ਆ। ਜਦੋਂ ਇਨਸਾਨ ਸੁੰਦਰਤਾ ਦੇ ਵਿੱਚ ਆ ਜਾਂਦਾ ਆ, ਉਸ ਤੋਂ ਬਾਅਦ ਇਨਸਾਨ ਦੇ ਕੋਲ ਕੀ ਆ ਜਾਂਦਾ ਆ? ਬਲ ਆ ਜਾਂਦਾ ਆ, ਤਾਕਤ ਆ ਜਾਂਦੀ ਆ। ਸੋ ਇਨਸਾਨ ਕੀ ਸੋਚਦਾ ਆ ਕਿ ਮੈਂ ਬਹੁਤ ਕੀ ਆ? ਤਾਕਤਵਰ ਆ। ਮੈਂ ਬਹੁਤ ਕੀ ਆ? ਮੈਂ ਬਹੁਤ ਕੀ ਆ? ਤਾਕਤਵਰ ਆ ਔਰ ਮੇਰੇ ਕੋਲ ਬਹੁਤ ਤਾਕਤ ਆ। ਮੈਂ ਇਸ ਤਾਕਤ ਦੇ ਨਾਲ ਹੀ ਚੱਲ ਫਿਰ ਰਿਹਾ ਆ, ਮੈਂ ਇਸ ਤਾਕਤ ਨਾਲ ਹੀ ਆਪਣੇ ਜੀਵਨ ਨੂੰ ਬਸਰ ਕਰ ਰਿਹਾ ਆ ਔਰ ਮੇਰੀ ਤਾਕਤ ਦਾ ਕੋਈ ਤੋੜ ਨਹੀਂ ਆ। ਪਰ ਅੱਜ ਦੀ ਸੱਚਾਈ ਇਹ ਆ ਕਿ ਇਹ ਤਾਕਤ ਵੀ ਕੀ ਆ? ਇਨਸਾਨ ਦੀ ਤਾਕਤ ਵੀ ਕੀ ਆ? ਜ਼ੀਰੋ ਆ, ਬਿਲਕੁਲ ਜ਼ੀਰੋ ਆ। ਇਹਦਾ ਕੋਈ ਵੀ ਮੁੱਲ ਨਹੀਂ ਆ। ਮੇਰੇ ਅਜੀਜ਼ੋ, ਅੱਜ ਦਾ ਇਨਸਾਨ ਇਹ ਸੋਚਦਾ ਹੈ ਕਿ ਮੇਰੇ ਕੋਲ ਬੁੱਧ ਆ, ਮੇਰੇ ਕੋਲ ਦੌਲਤ ਸ਼ੋਹਰਤ ਆ, ਮੇਰੇ ਕੋਲ ਸੁੰਦਰਤਾ ਆ, ਮੇਰੇ ਕੋਲ ਤਾਕਤ ਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਇਹ ਸਾਰਾ ਕੁਝ ਕੀ ਆ? ਉੱਚੀ ਆਵਾਜ਼ ਨਾਲ ਬੋਲੀਏ, ਕੀ ਆ? ਜ਼ੀਰੋ ਆ। ਇਹਦਾ ਕੋਈ ਵੀ ਮੁੱਲ ਨਹੀਂ ਆ। ਇਹ ਸਾਰਾ ਕੁਝ ਕੀ ਆ ਤੁਹਾਡੇ ਸਾਹਮਣੇ ਆਏ, ਇਹ ਜ਼ੀਰੋ ਆ। ਇਹਦਾ ਬਿਲਕੁਲ ਵੀ ਕੋਈ ਵਜੂਦ ਨਹੀਂ ਆ। ਇਹ ਜ਼ੀਰੋ ਦਾ ਕੋਈ ਵਜੂਦ ਨਹੀਂ ਆ। ਅਸੀਂ ਕਿੰਨੇ ਵੀ ਸੁੰਦਰ ਹੋ ਜਾਈਏ, ਕਿੰਨੀ ਵੀ ਤਾਕਤ ਹੋਵੇ, ਕਿੰਨੀ ਵੀ ਬੁੱਧ ਹੋਵੇ, ਪਰ ਸਾਡਾ ਸਾਰਾ ਕੁਝ ਜ਼ੀਰੋ ਆ।
ਪਰ ਅੱਜ ਮੈਂ ਤੁਹਾਡੇ ਸਾਹਮਣੇ ਔਰ ਇਸ ਐਕਟ ਦੇ ਦੁਆਰਾ, ਇਹਨਾਂ ਬੱਚਿਆਂ ਦੇ ਦੁਆਰਾ ਤੁਹਾਡੇ ਸਾਹਮਣੇ ਇੱਕ ਮਹੱਤਵ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਜ਼ੀਰੋ ਜਿਹੜੀ ਆ, ਇਹਦਾ ਮਹੱਤਵ ਕਦੋਂ ਬਣ ਜਾਂਦਾ ਆ, ਇਹ ਜ਼ੀਰੋ ਜਿਹੜੀ ਆ, ਇਹਦਾ ਮੁੱਲ ਕਦੋਂ ਪੈ ਜਾਂਦਾ ਆ? ਜਦੋਂ ਇਹਦੇ ਨਾਲ ਕੀ ਲੱਗ ਜਾਂਦਾ ਆ? ਇੱਕ ਲੱਗ ਜਾਂਦਾ ਆ। ਕੀ ਲੱਗ ਜਾਂਦਾ ਆ? ਇੱਕ ਲੱਗ ਜਾਂਦਾ ਆ। ਮੈਂ ਉਸ ਇੱਕ ਨੂੰ ਤੁਹਾਡੇ ਵਿੱਚ ਸਾਹਮਣੇ ਲੈ ਕੇ ਆਵਾਂਗਾ। ਉਹ ਇੱਕ ਜਦੋਂ ਸਾਡੇ ਜੀਵਨ ਦੇ ਵਿੱਚ ਲੱਗ ਜਾਂਦਾ ਆ, ਉਹ ਹੈ ਪ੍ਰਭੂ ਯੀਸ਼ੂ ਮਸੀਹ। ਬੋਲੀਏ ਹਾਲੇਲੂਇਆ। ਉੱਚੀ ਆਵਾਜ਼ ਨਾਲ ਬੋਲੀਏ ਹਾਲੇਲੂਇਆ। ਮੇਰੇ ਅਜ਼ੀਜ਼ੋ, ਇਹ ਇੱਕ ਪ੍ਰਭੂ ਯੀਸ਼ੂ ਮਸੀਹ ਜਦੋਂ ਇਸ ਜ਼ੀਰੋ ਦੇ ਨਾਲ ਲੱਗ ਜਾਂਦਾ ਆ ਤੇ ਇੱਕ ਦੇ ਨਾਲ ਜਦੋਂ ਜ਼ੀਰੋ ਲੱਗ ਜਾਵੇਗੀ ਤੇ ਉਹਦਾ ਮੁੱਲ ਕੀ ਹੋ ਜਾਵੇਗਾ? ਕੀ ਹੋ ਜਾਵੇਗਾ? ਇੱਕ ਦੇ ਨਾਲ ਜ਼ੀਰੋ ਲੱਗੇਗੀ ਤਾਂ ਕੀ ਬਣ ਜਾਵੇਗਾ? ਦਸ ਬਣ ਜਾਵੇਗਾ। ਜਦੋਂ ਦੂਸਰੀ ਜ਼ੀਰੋ ਲੱਗ ਜਾਵੇਗੀ, ਕੀ ਬਣ ਜਾਵੇਗਾ? ਜਦੋਂ ਤੀਸਰੀ ਜ਼ੀਰੋ ਲੱਗ ਜਾਵੇਗੀ, ਕੀ ਬਣ ਜਾਵੇਗਾ? ਜਦੋਂ ਚੌਥੀ ਜ਼ੀਰੋ ਲੱਗ ਜਾਵੇਗੀ, ਕੀ ਬਣ ਜਾਵੇਗਾ? ਇਸੇ ਪ੍ਰਕਾਰ ਜਦੋਂ ਜ਼ੀਰੋ ਵੱਧਦੀ ਜਾਵੇਗੀ।